ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਇੱਕ ਤੋਕੜ ਗੱਭਣ ਚੈੱਕ ਪਾਸ ਆ, ਇੱਕ ਗੱਭਣ ਤਿਆਰ ਆ ਤੇ ਇੱਕ ਸੂਇਆ ਸਵਾਇਆ ਨਗ ਆ। ਮੇਰੀ ਸਪੈਸ਼ਲ ਬੇਨਤੀ ਆ, ਜੇ ਤੁਸੀਂ ਵੀਰੇ ਸੂਏ ਸਵਾਏ ਨਗ ਦੀ ਖਰੀਦ ਕਰੋਗੇ ਤਾਂ ਆਪਦੀ ਵੀਰੇ 2 ਟਾਈਮ, 4 ਟਾਈਮ, 6 ਟਾਈਮ ਮਿਲਕਿੰਗ ਤੁਸੀਂ ਕਰ ਸਕਦੇ ਹੁੰਦੇ ਆ, ਕਿਉਂਕਿ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ, ਪੈਸੇ ਤੁਸੀਂ ਲਾਉਣੇ, ਤਸੱਲੀ ਤੁਸੀਂ ਕਰਨੀ ਆ। ਤੇ ਡਾਕਟਰ ਸਾਹਿਬਾਨ ਆਪਦਾ ਨਾਲ ਹੀ ਲੈ ਕੇ ਆਇਓ ਤੇ ਬਾਈ ਦੇ ਘਰੋਂ ਜੇ ਤੁਸੀਂ ਤੋਕੜ ਗੱਭਣ ਨਗ ਖਰੀਦ ਰਹੇ ਹੋ ਤੇ ਆਪਦੀ ਪਾਸ ਕਰਾ ਕੇ ਲੈ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਦੇਵ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਬਾਈ।
ਮੋਬਾਈਲ ਨੰਬਰ ਜੀ।
6283203526।
ਤਿੰਨ ਨਗ ਆ ਬਾਈ।
ਹਾਂਜੀ ਬਾਈ।
ਇੱਕ ਨੰਬਰ ਵੱਡੀ ਵੈੜ ਤੋਂ ਸ਼ੁਰੂ ਕਰਦੇ ਆ ਬਈ, ਕਿੰਨਾ ਕੱਦ ਹੋਊ ਇਹਦਾ ਅੰਦਾਜ਼ਾ?
ਬਈ ਉਹਦਾ ਹੋਊਗਾ 5.5 ਫੁੱਟ ਦੇ ਨੇੜੇ ਤੇੜੇ।
5.25, 5.5 ਇੱਥੇ ਤੇ।
ਹਾਂ, ਇਹਨਾਂ ਦਾ ਖੁੱਲਾ ਹੀ ਹੋਊਗਾ।
ਹਾਂ, ਜਾਣੀ 5 ਤੋਂ ਤਾਂ ਹੱਸ ਕੇ ਬਾਹਰ।
ਬਾਹਰ ਹੈ। ਹਾਂ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਅੱਜ ਚੌਥਾ ਦਿਨ ਆ ਬਾਈ ਸੂਈ ਨੂੰ।
ਸੂਆ ਕਿੰਨਵਾਂ ਜੀ?
ਸੂਆ ਤੀਜਾ ਵੀਰੇ।
ਠੀਕ ਆ, ਬੱਚਾ ਕੀ ਦਿੱਤਾ ਜੀ?
ਵੱਛਾ ਬਈ।
ਸੀਮਨ ਬਹੁਤ ਚੰਗਾ ਲੱਗਿਆ ਸੀਗਾ ਹਨਾ ਬੱਚਾ।
ਹਾਂ, ਸੈਕਸਡ ਸੀਮਨ ਲਵਾਇਆ ਸੀ ਕਿਤੇ ਕੁਦਰਤੀ ਦੇ ਵੱਛਾ ਆ ਗਿਆ।
ਚਲੋ ਕੁਦਰਤੀ ਬੱਚਾ ਆ ਗਿਆ।
ਹਾਂਜੀ।
ਜੇਰ ਕੰਪਲੀਟ ਆ ਜੀ?
ਹਾਂ ਵੀਰੇ, ਜੇਰ ਦੀ ਆਪਣੇ ਕੋਲ ਵੀਡੀਓ ਹੈਗੀ ਆ।
ਠੀਕ ਆ।
ਹਾਂਜੀ।
ਹੁਣ ਕਿੰਨਾ ਨੈਟ ਬੋਲਾ ਤਿਆਰ ਆ ਜੀ?
ਹੁਣ ਆਪਾਂ ਬਾਈ 27 28 ਕਿਲੋ ਐਨ ਮਿਣ ਕੇ ਦੇ ਦਿਆਂਗੇ, ਚਾਰ ਡੰਗ ਤਸੱਲੀ ਕਰਕੇ ਲੈ ਜੇ ਕੋਈ ਵੀ ਬੰਦਾ ਆਪਣੇ ਘਰੋਂ।
ਆਪਣੇ ਘਰੇ ਕੰਡੇ ਝਾੜ ਦਾਂਗੇ।
ਹਾਂ, ਕੰਡੇ ਚਾੜ ਦਿਆਂਗੇ।
27 ਤੋਂ 28 ਕਿਲੋ।
ਹਾਂ ਬਈ, ਖੁੱਲਾ ਜਿਹੜਾ।
ਕਿੰਨਾ ਦੁੱਧ ਕੱਢ ਜੂ ਬਈ ਇਹ?
ਬਾਈ 35 ਕਿਲੋ ਦੁੱਧ ਚੋਇਆ ਵਾ ਇਹਦਾ ਦੂਜੇ ਸੂਏ।
ਇਹਦਾ?
ਹਾਂਜੀ।
ਠੀਕ ਆ। ਥਣ ਚੈੱਕ ਕਰ ਸਕਦੇ ਹੋ, ਸੋਹਣਾ ਮੋਟਾ ਥਣ ਲੱਗਿਆ ਵਾ।
ਚੋਣ ਚੂਣ ਦੀ ਮਿੰਟ ਚ ਚੋਈ ਜਾਂਦੀ ਹੈ।
ਚਵਾਈ ਫਿਰ ਬਈ ਮਸ਼ੀਨ ਤੇ ਕਰਦੇ ਹੁੰਨੇ ਕਿ ਹੱਥੀ ਜੀ?
ਹੱਥੀਂ ਹੱਥੀਂ ਬਾਈ, ਵਧੀਆ ਪੋਲੀ ਆ ਚੋਣ ਦੀ।
ਠੀਕ ਆ। ਨਿੱਗਰ ਨਰੋਈ ਤਾਂ ਵੀਰੇ ਪੂਰੀ ਆ, ਫੁੱਲ।
ਮਿੰਟ ਚ ਚੋਈ ਜਾਂਦੀ ਐ ਇਹਦੇ ਤਾਂ।
ਫੁੱਲ ਹੀ ਵੱਡਾ ਕੱਦ ਕਾਠ ਆ। 27 ਤੋਂ 28 ਕਿਲੋ ਬਾਈ ਦੱਸਦਾ ਕਿ ਬੌਲੀ ਆਪਣੇ ਘਰੇ ਕੋਈ ਵੀ ਵੀਰ।
ਦੁੱਧ 35 ਕਿਲੋ ਮੌਜ ਨਾਲ ਦੇਊਗੀ ਬਾਈ।
ਠੀਕ ਆ ਜੀ। ਦੁੱਧ ਬਾਈ।
ਬਾਕੀ ਇਹ ਕਿਉਂ ਆ, ਬਰੀਡ ਕ੍ਰਾਸ ਹੈ, ਦੁੱਧ ਮੱਝਾਂ ਵਰਗਾ, ਨਾ ਕੋਈ ਗਰਮੀ ਜਿਹਨੂੰ ਕੋਈ ਚੱਕਰ ਹੈ।
ਇਹ ਤਾਂ ਪਲੱਸ ਪੁਆਇੰਟ ਹੋ ਜਾਣਾ ਜੀ ਇਹਦਾ, ਕਿਉਂਕਿ ਬਰੀਡ ਕ੍ਰੋਸ ਅੰਗ ਆ ਗਿਆ। ਦੁੱਧ ਦੀ ਫੈਟ ਲਗਭਗ HF ਦੇ ਮੁਕਾਬਲੇ ਚੰਗੀ ਹੋਊਗੀ। ਤੇ ਜਿਹੜੀਆਂ ਬਰੀਕੀਆਂ ਤੁਹਾਨੂੰ ਮੈਂ ਦਿਖਾ ਰਿਹਾ, ਮਿਲਕ ਵੇਨ ਚੈੱਕ ਕਰੋ, ਫੁੱਲ ਸਟਰੋਂਗ ਆਉਂਦੀ ਹੈ। ਜਿਹੜੇ ਕਰੈਕਟਰ ਹੁੰਦੇ ਆ ਦੁੱਧ ਵਾਲੇ ਨਗ ਦੇ, ਉਹ ਕਰਮ ਵਾਲੀ ਚ ਸਾਰੇ ਨੇ। ਸ਼ਾਨਦਾਰ ਹਵਾਨਾ, ਮੁੱਠੀ ਵਾਲਾ ਥਣ। ਥਣ ਤੁਸੀਂ ਇਸ ਸਾਈਡ ਤੋਂ ਵੀ ਦੇਖ ਸਕਦੇ ਹੋ ਤੇ ਮਿਲਕ ਵੇਨ ਤੁਸੀਂ ਇਸ ਸਾਈਡ ਤੋਂ ਵੀ ਦੇਖੋ। ਪੂਰਾ ਮੋਟਾ ਮੱਝਾਂ ਵਰਗਾ ਥਣ, ਦੁੱਧ ਵੀ ਸੰਘਣਾ ਹੋਊਗਾ, ਗਰਮੀ ਵੀ ਘੱਟ ਮਨਾਊਗੀ। ਸੀਮਨ ਬਹੁਤ ਚੰਗਾ ਲੱਗਿਆ ਸੀਗਾ। ਤੁਹਾਨੂੰ ਮੈਂ ਬੱਚੇ ਦੀ ਫੇਸ ਕੁਆਲਿਟੀ ਚੈੱਕ ਕਰਾਉਣਾ। ਬੱਚਾ ਬਹੁਤ ਪਿਆਰਾ, ਮੇਲ ਕਾਫ ਆ ਜੀ ਮਗਰ। ਜੇ ਵੱਛੀ ਹੁੰਦੀ ਤਾਂ ਬਹੁਤ ਸੋਹਣਾ ਨਗ ਨਾਲ ਜੁੜ ਜਾਣਾ ਸੀਗਾ। ਬਾਕੀ ਜਿਹੜੀ ਨੈਟ ਬੋਲੀ ਤਿਆਰ ਆ, ਉਹ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਹੋ। ਠੰਡੀ ਸੀਲ ਥਣਾਂ ਦੀ, ਜੇਰ ਦੀ, ਭਾਰ ਪਿੱਛੇ ਦੀ ਬਾਈ ਫੁੱਲ ਗਾਰੰਟੀ ਹੈ?
ਗਾਰੰਟੀ ਹੈ ਬਈ, ਆਪਾਂ ਜੇਰ ਦੀ ਵੀਡੀਓ ਦੇ ਦਾਂਗੇ, ਚਾਰ ਡੰਗ ਅਗਲੇ ਨੂੰ ਚਵਾ ਕੇ ਦੇ ਦਾਂਗੇ।
ਫਿਰ ਤਾਂ ਸਾਰਾ ਹੀ ਪਤਾ ਲੱਗ ਗਿਆ ਨਾ ਇਹ ਵੀ ਗੱਲ।
ਹਾਂ ਬਾਈ।
ਬਾਈ ਜਾਇਜ਼ ਹੀ ਕਰਨੀ ਡਿਮਾਂਡ ਜਿਹੜੀ ਲੈਣੀ ਆ ਆਪਾਂ, ਯੈਸ ਤੇ ਨੋ।
95 ਦੀ ਦੇ ਦਾਂਗੇ ਬਈ ਯਾਰ।
ਦੇ ਦਾਂਗੇ, ਹੋ ਜੂ ਮਾੜਾ ਮੋਟਾ?
ਹਾਂਜੀ, ਕਰ ਦਾਂਗੇ ਮਾਣ ਤਾਨ।
ਜਾਇਜ਼ ਡਿਮਾਂਡ ਆ, ਕਿਉਂਕਿ ਜੇ ਆਮ ਕੀਮਤ ਦੀ ਆਪਾਂ ਗੱਲ ਕਰੀਏ ਲਗਭਗ ਲੱਖੋਂ ਬਾਹਰ ਕੀਮਤ ਹੁੰਦੀ ਆ ਚੰਗੇ ਦੁੱਧ ਵਾਲੇ ਪਸ਼ੂ ਦੀ। 95,000 ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ, ਥੋੜਾ ਘਣਾ ਵਿੱਚੋਂ ਮਾਣ ਤਾਨ ਹੋਊਗਾ। ਢਾਂਚਾ ਬਹੁਤ ਸੋਹਣਾ। 2 ਨੰਬਰ ਨਗ ਬਾਈ, ਸੂਆ ਕਿੰਨਵਾਂ ਜੀ ਇਹਦਾ?
ਇਹ ਬਈ ਤੀਜਾ ਸੂਆ ਸੂੰਦੀ ਆ।
ਕਿੰਨਾ ਕੁ ਸਮਾਂ ਕੱਢਦੀ ਹੈ ਜੀ?
ਇਹਦੇ ਵੀਰੇ 10 ਤੋਂ 15 ਦਿਨ ਪਏ ਆ ਹਜੇ।
ਖੁੱਲੇ ਹੀ ਲੈ ਜੂ ਹਜੇ।
ਹਾਂ ਹਾਂ, ਖੁੱਲੇ ਵੀਰੇ, ਇਹ ਕੱਚੀ ਬਹੁਤ ਆ, ਸੀਲ ਸਾਊ ਬਹੁਤ ਆ ਬਾਕੀ।
15 ਦਿਨ ਬਾਈ ਦੱਸਦਾ ਕਿ ਖੁੱਲੇ ਹੀ ਲੈ ਜੂ, ਅੱਧਾ ਮਹੀਨਾ ਪਿਆ ਤੇ ਅੱਧੇ ਮਹੀਨੇ ਤੱਕ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਈ ਕਿੰਨਾ ਸੋਹਣਾ ਹਵਾਨਾ ਤਿਆਰ ਕਰੂਗੀ। ਕੱਦ ਕਾਠ ਦੀ ਇਹ ਵੀ ਚੰਗੀ ਆ।
ਕੱਦ ਦਾ ਹੀ ਬਹੁਤ ਆ।
ਥਣਾਂ ਦੀ ਫੁੱਲ ਗਾਰੰਟੀ ਆ ਬਾਈ?
ਹਾਂ ਹਾਂ ਬਈ, ਉਹ ਆਪਦਾ ਪਾਸ ਕਰਕੇ ਲੈ ਜਾਓ ਕੋਈ ਵੀ ਬੰਦਾ, ਬਾਕੀ ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ। ਤੋਰ ਕੇ ਦਿਖਾ ਦੀ ਵੀਰੇ। ਕੱਦ ਕਾਠ ਵੀਰੇ ਫੁੱਲ ਹੀ ਵੱਡਾ ਆ ਜਾਂਦਾ, ਦਿਨ ਬਹੁਤ ਪਏ ਆ, ਤਿਆਰੀ ਸੋਹਣੀ ਸ਼ੁਰੂ ਕੀਤੀ ਹੋਈ ਆ ਤੇ ਜਦੋਂ ਨੂੰ ਕਰਮ ਵਾਲੀ ਨੇ ਜਮਾ ਡਾਲਿਆਂ ਤੇ ਹੋਣਾ ਤਿਆਰ ਹੋਣਾ ਤੇ ਉਦੋਂ ਨੂੰ ਤਾਂ ਹਵਾਨਾ ਪੂਰਾ ਟੌਪ ਦਾ ਤਿਆਰ ਕੀਤਾ ਹੋਊਗਾ। ਸੋਹਣਾ ਫਿੱਟ ਫਿੱਟ ਲੇਵਾ ਕੱਢੂਗੀ ਕਰਮ ਵਾਲੀ। ਇਹ ਵੀ ਕਰੋਸ ਵਾਂਗ ਹੀ ਰਹਿ ਜਾਂਦੀ ਆ, ਦੁੱਧ ਇਹਦਾ ਵੀ ਮੱਝਾਂ ਵਰਗਾ ਹੀ ਹੋਊਗਾ ਸੰਘਣਾ, ਚੰਗੀ ਫੈਟ ਵਾਲਾ। ਬਾਕੀ ਥਣ ਭਾਂਡੇ ਦੀ ਸਾਫ਼ ਆ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਥਣਾਂ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਤੇ ਇਹਦੀ ਬਈ ਫਿਰ ਕੱਚੀ ਕੱਚੀ ਦੀ ਕੀਮਤ ਇਹਦੀ?
ਇਹ ਤਾਂ ਬਈ ਲੈਣ ਦੇਣ ਜਾਂ 65,000 ਰੁਪਈਆ ਬਈ।
65,000 ਰੁਪਿਆ ਹੋ ਜੂ ਮਾੜਾ ਮੋਟਾ ਜੀ?
ਹਾਂ ਬਈ, ਕਰ ਦਾਂਗੇ। ਇਹਨੇ ਬਈ 20 ਕਿਲੋ ਦੁੱਧ ਦਿੱਤਾ ਹੈ ਦੂਜੇ ਸੂਏ।
ਵੱਡੀ ਆ ਬਈ ਐਡੀ ਵੈੜ ਨੂੰ 20 ਕਿਲੋ ਦੁੱਧ ਕਹਿੰਦਾ ਵੀ ਕੀ ਆ।
ਹਾਂ, ਕਹਿਣ ਨੂੰ ਆਪਾਂ 22 23 ਕਿਲੋ ਕਹੀਏ ਜੇ ਫਾਇਦਾ ਨਹੀਂ ਕੋਈ, ਜਿੰਨਾ ਅਗਲੇ ਨੇ ਆਪਾਂ ਨੂੰ ਦੱਸਿਆ ਆਪਾਂ ਓਨਾ ਦੱਸਾਂਗੇ।
ਓਨਾ ਸਹੀ ਗੱਲ ਆ ਜੀ।
ਹਾਂਜੀ
ਥਣ ਭਾਂਡੇ ਦੀ ਪੂਰੀ ਸਾਫ ਆ। ਨਗ ਨੰਬਰ ਆ ਗਿਆ ਬਈ 3, ਸਿੰਗਾਂ ਵਾਲੀ ਵੈੜ।
ਹਾਂਜੀ।
ਸੂਆ ਕਿੰਨਵਾਂ ਜੀ ਇਹਦਾ?
ਇਹ ਬਈ ਦੂਜਾ ਸੂਆ ਸੂਈ ਵੀ ਆ, ਤੀਜੇ ਹਫ਼ਤੇ ਇਹ 4.75 ਮਹੀਨੇ ਦੀ ਗੱਭਣ ਵੀਰੇ।
ਇਹ?
ਹਾਂਜੀ, ਥੋੜੇ ਦਿਨ ਹੀ ਘੱਟ ਆ, ਯਾਨੀ ਕਿ ਵੀ 5-6 ਦਿਨ ਜੀ ਘੱਟ ਆ।
ਠੀਕ ਆ, ਪੌਣੇ ਕਿੰਨੇ ਸਮੇਂ ਦੀ ਗੱਭਣ?
ਇਹ 5 ਮਹੀਨਿਆਂ ਦੀ ਵੀਰੇ, ਸੋ 5-6 ਦਿਨ ਘੱਟ ਆ।
ਠੀਕ ਆ, 4.5 ਦੀ ਮੰਨ ਲਿਆ ਅਗਲਾ?
ਹਾਂ, 4.5 ਦੀ ਮੰਨ ਕੇ ਯਾਰ ਚੈੱਕ ਕਰਾ ਲਿਆ ਉਹਦਾ ਕੋਈ ਵੀ। ਹਾਂ,
4.5 ਦੀ ਮੰਨ ਕੇ, ਕਿਉਂਕਿ ਪੰਜਾਂ ਤੋਂ ਬਾਈ ਦੱਸਦਾ ਕਿ ਦਿਨ ਘਟਦੇ ਆ, ਤੁਸੀਂ 4.5 ਮੰਨ ਕੇ ਆਇਓ। ਦੁੱਧ ਕਿੰਨਾ ਜੀ?
ਦੁੱਧ ਵੀਰੇ 5 ਤੋਂ 6 ਕਿਲੋ ਹੋਊਗਾ ਹੁਣ ਜਿਹੜਾ।
5 ਤੋਂ 6 ਕਿਲੋ। ਥਣਾਂ ਦੀ ਫੁੱਲ ਗਾਰੰਟੀ ਆ?
ਹਾਂ ਬਈ, ਮੈਨ ਵਾਲਾ ਫੁੱਲ ਵੀਰੇ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਥਣਾਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਬੇਫਿਕਰ ਹੋ ਜਾਓ। ਕੱਦ ਕਾਠ ਵੱਡਾ ਹੀ ਆ ਜਾਂਦਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋੜ ਛਾਂਕੇ ਦੇ ਭੂਰਾ ਵੀ ਨੀ, ਰੰਗ ਮਾੜਾ ਜਿਹਾ ਟੈਮਕਣਾ ਵੈਸੇ ਹੀ ਆ ਮਗਰ ਉਹ।
ਹਾਂ ਬਈ, ਕੋਈ ਚੱਲਦਾ ਚੁਲਦਾ ਹੈ ਨਹੀਂ ਇਹਦੇ।
ਠੀਕ ਆ, ਉਹ ਤਾਂ ਦਾਣਾ ਜਿਹਾ ਆ ਵੈਸੇ, ਚੈੱਕ ਕਰ ਸਕਦੇ ਹੋ।
ਹਾਂ
ਬਾਕੀ ਥਣ ਭਾਂਡੇ ਦੀ ਹਨਾ ਬਾਈ ਪੂਰੀ ਸਾਫ ਆ, ਚੈੱਕ ਕਰ ਲਓ ਜੀ ਇਸ ਸਾਈਡ ਤੋਂ ਵੀ।
ਲਗਭਗ ਅੱਧ ਤੋਂ ਪਲੱਸ ਕਰਮ ਵਾਲੀ ਉੱਠ ਗਈ ਆ। ਹੁਣ ਤਾਂ ਹਨਾ ਬਾਈ ਸੇਵਾ ਸੰਭਾਲ ਦਾ ਹੀ ਸਮਾਂ ਰਹਿ ਗਿਆ।
ਸੇਵਾ ਦਾ ਹੀ ਰਹਿ ਗਿਆ ਬਾਈ।
ਜਿੰਨਾ ਕੋਈ ਇਹਨੂੰ ਸਾਂਭ ਲੂਗਾ ਓਨਾ ਆਉਂਦੇ ਸੂਏ ਨੂੰ ਤਿਆਰ ਹੋ ਜੂ। ਤੇ ਇਹ ਤਾਂ ਬਾਈ ਫਿਰ ਵੱਛੀਆਂ ਵਾਲੇ ਮੁੱਲ 'ਚ ਹੀ ਜਾਣੀ ਅੱਜ।
ਬਸ ਜਾਇਜ਼ ਜਿਹਾ ਹੀ ਹੈ ਯਾਰ ਬਾਈ ਇਹਦਾ।
ਕਿੰਨਾ?
22,000 ਦੀ ਦੇ ਦਿਆਂਗੇ।
ਇਹ ਤਾਂ ਫਿਰ ਵੱਛੀਆਂ ਅੱਜ ਕੱਲ 20-22 ਹਜ਼ਾਰ ਦੀ ਖਾਲੀ ਵੱਛੀ ਦਿੰਦੇ ਆ।
ਹਾਂ, ਵੱਛੀ ਦਿੰਦਾ 22,000 ਦੀ ਅਗਲਾ, ਕ੍ਰਾਸ ਬਰੀਡ ਦੀ ਹੁੰਦੀ ਹੈ ਜਿਹੜੀ।
ਕ੍ਰੋਸ ਬਰੀਡ ਜੀ, ਜੇ ਚੰਗੀ ਲੈਣੀ ਫੇਰ ਨਹੀਂ ਮਿਲਦੀ ਬਾਈ।
ਹਾਂ ਹਾਂ, ਉਹ ਤਾਂ ਵੱਛੀ ਵੀ 45-50 ਹਜ਼ਾਰ ਦੀ ਆਉਂਦੀ ਆ।
ਤੇ ਬਾਈ 45-50 ਹਜ਼ਾਰ ਦੀ ਆ, ਸਹੀ ਗੱਲ ਆ ਜੀ। ਸਿਰਫ 22,000 ਰੁਪਿਆ ਕੀਮਤ ਆ, ਨਾਲੇ ਤੁਹਾਨੂੰ ਦੁੱਧ ਪਿਆ ਜਾਣਾ, ਨਾਲੇ ਚਾਰ ਪੈਸੇ ਕਰਮ ਵਾਲੀ ਨਾਲ ਰਲਾ ਦੂਗੀ, ਕਿਉਂਕਿ ਜਦੋਂ ਤਿਆਰ ਹੋ ਗਈ ਜੇ ਕਿਸੇ ਵੀਰ ਨੇ ਆਪਦਾ 19 21 ਕਰਨਾ ਹੁੰਦਾ ਤਾਂ ਫਾਇਦੇ ਵਾਲੀ ਵੈੜ ਆ, ਕੋਈ ਆਏ ਨਹੀਂ ਘਾਟੇ ਵਾਲਾ ਸੌਦਾ ਨਹੀਂ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ। ਧੰਨਵਾਦ।